ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਪਹੁੰਚੇ ਹਾਂ ਅੱਜ ਬਰਨਾਲਾ ਟਰੈਕਟਰ ਮੰਡੀ 'ਚ ਜੀ। 26 ਤਰੀਕ, ਪੰਜਵਾਂ ਮਹੀਨਾ 2025, ਦਿਨ ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣਾ। ਜਿਹੜੇ ਵੀ ਚੈਨਲ ਤੇ ਨਵੇਂ ਜੁੜੇ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਪੇਜ ਮਾਨ ਕਾਲੇ ਨੂੰ ਫੋਲੋ ਕਰਨਾ। ਅਸੀਂ ਤੁਹਾਨੂੰ ਟਰੈਕਟਰਾਂ ਦੇ ਮਾਡਲ ਅਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਦੇ ਹਾਂ। ਆਓ ਦੇਖੀਏ। ਕੋਈ ਸਟੈਂਡਰਡ 450 DI, non power ਕੱਟ ਮੇਸੇ, ਪੰਜਾਬ ਨੰਬਰ ਟਰੈਕਟਰ ਹੈ ਜੀ। 2009 ਮਾਡਲ ਟਰੈਕਟਰ, 3,15,000 ਇਹਦਾ ਰੇਟ ਹੈ ਜੀ। ਨਾਲ ਖੜਾ ਸੋਨਾਲੀਕਾ DI 60 RX ਜੀ, ਪਾਵਰ ਸਟੀਅਰਿੰਗ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਟਾਇਰ ਹੈਗੇ 70 ਪੈਸੇ, 11 ਮਾਡਲ ਟਰੈਕਟਰ ਹੈ ਜੀ ਇਹ। 3,80,000 ਇਹਦਾ ਰੇਟ ਹੈ ਜੀ। ਸਾਈਡ ਗੇਅਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰਾ DI 60, side gear, power steering, Punjab number tractor ਹੈ ਜੀ। ਟਰੈਕਟਰ ਦੇ ਟਾਇਰ ਹੈਗੇ ਨੇ ਜੀ 90 ਪੈਸੇ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਹੈ ਜੀ 23 ਮਾਡਲ ਟਰੈਕਟਰ, ਇਹਦੀ ਕੀਮਤ ਹੈ ਜੀ 7,35,000, 580 ਘੰਟੇ ਚੱਲਿਆ ਹੋਇਆ ਜੀ। ਨਾਲ ਖੜਾ ਜੌਂਡੀਅਰ 5310, ਹੁੱਡ ਵਾਲੀ ਛਤਰੀ ਲੱਗੀ ਹੋਈ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ, ਹੈਵੀ ਬੰਪਰ ਆ ਜੀ, ਪੰਜਾਬ ਨੰਬਰ ਹੈ ਜੀ, ਰਿਵਰਸ PTO, gear pro ਆ ਜੀ। 21 ਮਾਡਲ ਆ, 7,98,000 ਇਹਦਾ ਰੇਟ ਆ ਜੀ। ਨਾਲ ਖੜਾ ਕੁਬੋਟਾ ਜੀ MU 5502, ਪਿਛਲੇ ਟਾਇਰ ਨਵੇਂ ਨੇ, side gear, power steering, heavy bumper, double distributor ਜੀ। 2022 ਮਾਡਲ ਟਰੈਕਟਰ ਆ ਜੀ, 7,55,000 ਇਹਦਾ ਰੇਟ ਆ ਜੀ। ਨਾਲ ਖੜਾ ਜੀ ਸੋਨਾਲੀਕਾ ਸਿਕੰਦਰਾ DI 750 RX ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ, tyre ਚਾਰੇ ਬਿਲਕੁਲ ਨਵੇਂ ਨੇ ਜੀ। 23 ਮਾਡਲ ਟਰੈਕਟਰ ਹੈ, 6,85,000 ਇਹਦਾ ਰੇਟ ਹੈ ਜੀ। ਨੂੰ 855, ਸਵਰਾਜ 855 FE ਜੀ, 5 ਸਟਾਰ, ਰਿਵਰਸ PTO, ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ। ਨਾਲ ਟਰੈਕਟਰ ਮੰਡੀ ਵਿੱਚ ਅਰਜਨ ਨੋਵੋ 655 DI Mahindra ਦਿਖਾਉਣੇ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, 4x4 ਜੀ। 21 ਮਾਡਲ ਟਰੈਕਟਰ ਹੈ ਜੀ, 132 ਘੰਟੇ ਚੱਲਿਆ ਹੋਇਆ, 10,50,000 ਇਹਦਾ ਮੁੱਲ ਆ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਲਓ, ਇੱਕ ਨਿਊ ਹਾਲੈਂਡ ਜੀ, 3630 ਪਲੱਸ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, 3630 ਨਿਊ ਹਾਲੈਂਡ ਪਲੱਸ ਜੀ। ਇਹ ਹੈ ਜੀ 16 ਮਾਡਲ ਟਰੈਕਟਰ, ਇਹਦੀ ਡਿਮਾਂਡ ਆ ਜੀ 5,65,000। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਨਾਲ ਖੜਾ ਜੀ HMT 65 ਬਾਈ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਪੰਜਾਬ ਨੰਬਰ ਹੈ ਜੀ ਯਾਨੀ ਕਿ।
ਇੱਕ ਵਾਰੀ ਉਂਗਲ ਕਰ ਦੋ, ਚਲਾ ਦੋ ਮੈਂ।
11 ਮਾਡਲ ਟਰੈਕਟਰ ਹੈ ਜੀ, 4,25,000 ਰੁਪਇਆ ਡਿਮਾਂਡ ਆ ਜੀ ਇਹਦੀ। HMT 65 ਬਾਈ ਜੀ, 11 ਮਾਡਲ, 4,25,000 ਰੁਪਇਆ ਡਿਮਾਂਡ ਆ ਜੀ। ਨਾਲ ਖੜਾ ਜੀ 52 4 ਜੌਂਡੀਅਰ ਜੀ, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। ਇਹ ਆ ਜੀ 10 ਮਾਡਲ, ਇਹਦੀ ਡਿਮਾਂਡ ਆ ਜੀ 4,10,000। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਨਾਲ ਖੜਾ ਜੀ 5036 ਜੀ ਜੌਂਡੀਅਰ, 5036 ਜੌਂਡੀਅਰ, ਪੰਜਾਬ ਨੰਬਰ ਟਰੈਕਟਰ ਹੈ ਜੀ, 17 ਮਾਡਲ ਹੈ, 4,35,000 ਰੁਪਏ ਡਿਮਾਂਡ ਹੈ ਜੀ। ਪਿਛਲੇ ਟਾਇਰ 50 ਪੈਸੇ ਨੇ, ਮੂਹਰਲੇ ਬਿਲਕੁਲ ਨਵੇਂ ਨੇ, ਵਧੀਆ ਹੈਵੀ ਬੰਪਰ ਲੱਗਿਆ ਹੋਇਆ ਜੀ। 5036 ਜੌਂਡੀਅਰ ਜੀ, 17 ਮਾਡਲ, 4,35,000 ਰੁਪਏ ਡਿਮਾਂਡ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 5500 ਜੀ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, ਟਾਇਰ ਨੇ 90 ਪੈਸੇ ਟਾਇਰ ਨੇ, MRF ਦੇ ਟਾਇਰ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 10 ਮਾਡਲ ਹੈ, 4,30,000 ਰੁਪਇਆ ਡਿਮਾਂਡ ਹੈ ਜੀ। ਨਿਊ ਹਾਲੈਂਡ 5500, 10 ਮਾਡਲ, 4,30,000 ਰੁਪਇਆ ਡਿਮਾਂਡ ਹੈ ਜੀ। ਇਹ ਬਾਬਾ ਟਰੈਕਟਰ ਸੇਲ ਵਾਲਿਆਂ ਦੇ ਟਰੈਕਟਰ ਨੇ ਜੀ। ਉਹਨਾਂ ਦਾ ਮੋਬਾਈਲ ਨੰਬਰ ਹੈ ਬਲਜੀਤ ਸਿੰਘ, 7658845021, 7658845021, ਸੁਖਵਿੰਦਰ ਸਿੰਘ, 88710 30047 ਜੀ। ਪ੍ਰੀਤ 6049 ਕੈਬਨ ਵਾਲਾ ਜੀ ਟਰੈਕਟਰ, ਪੰਜਾਬ ਨੰਬਰ ਹੈ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਪਾਵਰ ਸਟੀਅਰਿੰਗ ਹੈ ਜੀ। ਪੰਜਾਬ ਨੰਬਰ PB 19 ਜੀ, 12 ਮਾਡਲ ਟਰੈਕਟਰ ਹੈ ਜੀ। 5,60,000 ਇਹਦਾ ਪ੍ਰਾਈਜ਼ ਹੈ ਜੀ। ਤੇ ਕੈਬਨ ਲੱਗਿਆ ਹੋਇਆ ਜੀ। ਨਾਲ ਖੜਾ ਜੀ ਆਈਸ਼ਰ, ਆਈਸ਼ਰ 241, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ, ਸੈਂਟਰ ਗੇਅਰ, 23 ਮਾਡਲ ਹੈ ਜੀ ਇਹ। 3,15,000 ਇਹਦਾ ਪ੍ਰਾਈਜ਼ ਹੈ ਜੀ ਇਨਕੇ। ਨਾਲ ਖੜਾ ਸਵਰਾਜ 855 FE ਜੀ, 4 star, reverse PTO, power steering, side gear, centre gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਹੈ ਜੀ, 13 ਮਾਡਲ ਹੈ ਇਹ, 4,95,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 855 FE ਜੀ, 5 ਸਟਾਰ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ। ਟਾਇਰ ਹੈਗੇ ਨੇ ਜੀ 60 ਪੈਸੇ, centre gear, reverse PTO, double distributor, power steering, Punjab number tractor ਆ ਬਈ ਵੀ। ਇਹਦਾ ਮਾਡਲ ਹੈ ਜੀ 21, 6,68,000 ਪ੍ਰਾਈਜ਼ ਹੈ ਜੀ ਇਹਦਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ HMT 911 ਜੀ, ਗੁੱਡਈਅਰ ਦੇ ਟਾਇਰ ਨੇ, ਟਾਇਰ।
ਪੰਜਾਬ ਨੰਬਰ ਟਰੈਕਟਰ ਹੈ 911, ਟਾਇਰ ਹੈਗੇ ਨੇ ਜੀ 70 ਪੈਸੇ। 98 ਮਾਡਲ ਹੈ ਜੀ, 2,25,000 ਪ੍ਰਾਈਜ਼ ਹੈ ਜੀ। ਨਾਲ ਖੜਾ ਸਵਰਾਜ 735 ਐਫਈ ਜੀ। ਮੂਹਰਲੇ ਟਾਇਰ ਬਿਲਕੁਲ ਨਵੇਂ ਨੇ ਜੀ, ਪਿਛਲੇ ਹੈਗੇ ਨੇ 50 ਪੈਸੇ। ਨੌਨ ਪਾਵਰ ਹੈ ਜੀ, ਸੈਂਟਰ ਗੇਅਰ ਆ, 99 ਮਾਡਲ ਟਰੈਕਟਰ ਆ ਬਈ ਇਹ। 1,15,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸੋਨਾਲੀਕਾ DI 60 ਜੀ, centre gear, non power, Haryana number tractor ਜੀ ਇਹ। ਇਹ 2003 ਮਾਡਲ ਜੀ, ਇਹ 2,65,000 ਪ੍ਰਾਈਜ਼ ਹੈ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਜੀ 50 ਪੈਸੇ, ਡੈਕ ਲੱਗਿਆ ਹੋਇਆ ਜੀ। 3 ਮਾਡਲ, 2,65,000 ਪ੍ਰਾਈਜ਼। ਨਾਲ ਖੜਾ ਸਵਰਾਜ 735 ਐਫਈ ਜੀ। ਪਿਛਲੇ ਟਾਇਰ ਨੇ ਇਹਦੇ 12 4 28 ਦੇ ਜੀ, ਮੂਹਰਲੇ 616 ਦੇ ਜੀ। ਨੌਨ ਪਾਵਰ, ਕੱਟ ਮੇਸ ਜੀ, ਸੈਂਟਰ ਗੇਅਰ ਹੈ। 99 ਮਾਡਲ ਟਰੈਕਟਰ ਹੈ ਜੀ ਇਹ। 1,70,000 ਇਹਦਾ ਪ੍ਰਾਈਜ਼ ਹੈ ਜੀ। ਟੂ ਸਟਾਰ ਜੀ, ਬਾਹਰ ਪੰਪ ਵਾਲਾ ਜੀ। ਨਾਲ ਖੜਾ ਸੋਨਾਲੀਕਾ ਇੰਟਰਨੈਸ਼ਨਲ 750 ਨੌਨ ਪਾਵਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਜੇਕੇ ਟਾਇਰ ਨੇ, ਸਾਈਡ ਗੇਅਰ। ਇਹ ਪੰਜਾਬ ਨੰਬਰ ਹੈ ਜੀ, 7 ਮਾਡਲ ਹੈ, 2,98,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਫਾਰਮ ਟਰੈਕ 60 ਜੀ, ਮਾਲਵਾ belt, multi speed, reverse PTO, Super Max, double clutch, power steering, centre gear ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 13 ਮਾਡਲ ਹੈ, 4,65,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 855 ਜੀ, FE, 3 star, reverse PTO, non power, centre gear, double distributor ਜੀ। ਟਾਇਰ ਪਿਛਲੇ ਬਿਲਕੁਲ ਨਵੇਂ ਨੇ ਜੀ, ਮੂਹਰਲੇ ਹੈਗੇ ਨੇ 70 ਪੈਸੇ ਜੀ। 14 ਦੇ ਟਾਇਰ ਨੇ ਜੀ, 14 9 28 ਦੇ। 11 ਮਾਡਲ ਹੈ ਜੀ ਇਹ, 4,15,000 ਦਾ ਪ੍ਰਾਈਜ਼ ਹੈ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 750 non power, side gear, amp ਲੱਗਿਆ ਹੋਇਆ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਦੇਖੋ ਟਾਇਰਾਂ ਦੀ ਕੰਡੀਸ਼ਨ। DI 750 Sonalika ਜੀ। ਇਹ ਹੈ ਜੀ 8 ਮਾਡਲ, 3,20,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ ਸਵਰਾਜ 744 ਐਫਈ ਜੀ, 2 ਸਟਾਰ, ਨੌਨ ਪਾਵਰ, ਕੱਟ ਮੇਸ ਜੀ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹ ਹੈ 4 ਮਾਡਲ ਟਰੈਕਟਰ ਜੀ, 2,75,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸਵਰਾਜ 855 ਐਫਈ, 3 ਸਟਾਰ, ਕੱਟ ਮੇਸ ਜੀ, ਨੌਨ ਪਾਵਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ।
ਟਾਇਰ ਹੈਗੇ ਨੇ ਇਹਦੇ। 7 ਮਾਡਲ ਆ ਜੀ, 3,35,000 ਪ੍ਰਾਈਜ਼ ਹੈ ਜੀ। ਨਾਲ ਖੜਾ ਫੋਰਡ 3600, ਦੇਖੋ ਜੀ, ਫੋਰਡ 3600, ਟਾਇਰ ਹੈਗੇ ਨੇ 70 ਪੈਸੇ, ਪੰਜਾਬ ਨੰਬਰ ਟਰੈਕਟਰ ਹੈ ਜੀ, 94 ਮਾਡਲ, 1,75,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਮਹਿੰਦਰਾ 585 DI X plus ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਹੈਵੀ ਬੰਪਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ। 23 ਮਾਡਲ ਆ, 5,85,000 ਹੀ ਪ੍ਰਾਈਜ਼ ਆ ਬਈ ਇਹਦਾ। ਮਹਿੰਦਰਾ 555 DI ਜੀ, ਪਾਵਰ ਪਲੱਸ ਜੀ, ਪਾਵਰ ਸਟੀਅਰਿੰਗ, ਸੈਂਟਰ ਗੇਅਰ ਜੀ, ਡਬਲ ਡਿਸਟ੍ਰੀਬਿਊਟਰ, JK ਦੇ ਟਾਇਰ ਨੇ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, 80 ਪੈਸੇ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, 16 ਮਾਡਲ ਹੈ, 4,65,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਨਿਊ ਹਾਲੈਂਡ 3730 super, side gear, power steering ਜੀ, ਟਾਇਰ ਹੈਗੇ ਨੇ ਜੀ 80 ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, 14 ਮਾਡਲ ਹੈ, 4,95,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਫਾਰਮ ਟਰੈਕ 6055 ਜੀ, ਫਾਰਮ ਟਰੈਕ 6055 ਜੀ, ਕਲਾਸਿਕ ਪ੍ਰੋ, 21 ਮਾਡਲ ਹੈ ਜੀ ਇਹ, 21 ਮਾਡਲ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਟਾਇਰ ਨੇ ਜੀ 16 ਦੇ, 16 9 28 ਦੇ ਪਿਛਲੇ, ਮੂਹਰਲੇ 750 16 ਦੀ। 21 ਮਾਡਲ ਆ, 7,25,000 ਪ੍ਰਾਈਜ਼ ਹੈ ਜੀ। ਨਾਲ ਖੜਾ ਜੀ 5310 ਜੌਂਡੀਅਰ ਜੀ, 5310 John Deere, heavy bumper, power steering, side gear, tyre ਹੈਗੇ ਨੇ ਜੀ 90 ਪੈਸੇ, 18 ਮਾਡਲ ਹੈ ਜੀ ਇਹ, 6,85,000 ਪ੍ਰਾਈਜ਼ ਹੈ ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜੀ, ਔਲਖ ਟਰੈਕਟਰ ਗੈਰੇਜ ਜੀ, ਹੰਡਿਆਇਆ। ਬਲਜੀਤ ਸਿੰਘ ਮੋਬਾਈਲ ਨੰਬਰ ਹੈ ਜੀ ਉਹਨਾਂ ਦਾ 76588 ਜੀ 45021, ਸੁਪਿੰਦਰ ਸਿੰਘ 88710 0047 ਜੀ। ਇਹ ਔਲਖ ਟਰੈਕਟਰਾਂ ਦੇ ਟਰੈਕਟਰ ਨੇ ਜਿਹੜੇ ਹੁਣ। ਨਾਲ ਖੜਾ ਨਿਊ ਹਾਲੈਂਡ ਪਲੱਸ ਜੀ 3630, ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ, ਸਾਈਡ ਗੇਅਰ, ਪਾਵਰ ਸਟੀਅਰਿੰਗ, tyre ਹੈਗੇ ਨੇ ਜੀ 80 ਪੈਸੇ, 20 ਮਾਡਲ ਟਰੈਕਟਰ ਹੈ ਜੀ, 7,65,000 ਪ੍ਰਾਈਜ਼ ਹੈ ਜੀ ਇਹਦਾ। ਨਾਲ ਖੜਾ ਜੀ 6055 ਫਾਰਮ ਟਰੈਕ ਕਲਾਸਿਕ ਪ੍ਰੋ ਜੀ, ਪਾਵਰ ਮਿਕਸ, Power steering, side gear. ਇਹ ਹੈ 20 ਮਾਡਲ, 6,95,000 ਪ੍ਰਾਈਸ ਹੈ ਜੀ।
ਲਓ ਬਾਈ, ਤੁਹਾਨੂੰ ਧਾਲੀਵਾਲ ਟਰੈਕਟਰ ਗੈਰੇਜ ਦੇ ਟਰੈਕਟਰ ਦਿਖਾਉਣੇ ਆ ਜੀ। ਇਹ ਹੈ ਜੀ ਅਰਜਨ 605 DI Novo ਜੀ। ਸਾਈਡ ਗੇਅਰ ਆ ਜੀ, ਪਾਵਰ ਸਟੀਅਰਿੰਗ ਆ, ਹੁੱਡ ਲੱਗਿਆ ਹੋਇਆ ਜੀ, ਐਂਪ ਲੱਗਿਆ ਹੋਇਆ, ਟਾਇਰ ਚਾਰੇ ਨਵੇਂ ਨੇ ਜੀ। ਅਰਜਨ 605 ਜੀ, MRF ਦੇ ਟਾਇਰ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਮਹਿੰਦਰਾ ਅਰਜਨ 605 DI plus, Punjab number tractor ਹੈ ਜੀ। ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਹੈ ਜੀ 23 ਮਾਡਲ ਟਰੈਕਟਰ ਹੈ ਜੀ। 7,75,000 ਇਹਦਾ ਪ੍ਰਾਈਸ ਹੈ ਜੀ। 23 ਮਾਡਲ, 7,75,000 ਪ੍ਰਾਈਸ ਹੈ ਜੀ। ਟਰੈਕਟਰ ਦੀ ਕੰਡੀਸ਼ਨ ਬਹੁਤ ਕਲੀਅਰ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਟਾਈਗਰ WT 55 ਜੀ। ਟਾਇਰ ਚਾਰੇ ਨਵੇਂ ਨੇ ਜੀ, ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 4 ਈਅਰ ਏਅਰ ਕੂਲਿੰਗ ਹੈ ਜੀ, ਸਕਾਈ ਮੈਟ, ਪਾਵਰ ਸਟੀਅਰਿੰਗ ਜੀ। 19 ਮਾਡਲ ਟਰੈਕਟਰ ਹੈ ਜੀ ਇਹ। 5,45,000 ਇਹਦਾ ਪ੍ਰਾਈਸ ਹੈ ਜੀ। ਡਬਲ ਕਲੱਚ, 2000 KG lift capacity ਹੈ ਜੀ ਇਹਦੀ। ਟਾਇਰ ਚਾਰੇ ਨਵੇਂ ਨੇ ਜੀ ਇਹਦੇ। ਨਾਲ ਖੜਾ ਜੀ ਜੌਨ ਡੀਅਰ 54.5 ਜੀ, 20 ਮਾਡਲ ਟਰੈਕਟਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਐਂਪ ਲੱਗਿਆ ਹੋਇਆ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਥੋੜੇ ਘਸੇ ਹੋਏ ਨੇ ਜੀ। ਹੈਵੀ ਬੰਪਰ ਹੈ ਜੀ, 54.5 ਜੌਨ ਡੀਅਰ ਜੀ। ਧਾਲੀਵਾਲ ਟਰੈਕਟਰ ਗੈਰੇਜ ਦੇ ਟਰੈਕਟਰ ਨੇ ਜੀ ਇਹ। 20 ਮਾਡਲ ਟਰੈਕਟਰ ਹੈ ਜੀ, 8,15,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ 5210 ਜੌਨ ਡੀਅਰ। ਇਹ ਹੈ ਜੀ 5210 ਜੌਨ ਡੀਅਰ। ਪਿਛਲੇ ਟਾਇਰ ਨਵੇਂ ਨੇ ਜੀ, ਸੀਐਟ ਦੇ ਟਾਇਰ ਨੇ ਜੀ, ਮੂਹਰਲੇ ਹੈਗੇ 80 ਪੈਸੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, ਟਰੈਕਟਰ ਦੀ ਕੰਡੀਸ਼ਨ ਕਲੀਅਰ ਹੈ ਜੀ। 23 ਮਾਡਲ ਟਰੈਕਟਰ ਹੈ, 7,95,000 ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਜੀ ਸਵਰਾਜ 855 FE 5 star, power steering, reverse PTO, side gear, double distributor ਲੱਗਿਆ ਹੋਇਆ ਜੀ। ਟਾਇਰ ਚਾਰੇ ਨਵੇਂ ਨੇ ਜੀ, ਗੁੱਡਈਅਰ ਦੇ ਟਾਇਰ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 24 ਮਾਡਲ ਟਰੈਕਟਰ ਹੈ ਜੀ ਇਹ। ਇਹਦਾ ਪ੍ਰਾਈਸ ਹੈ ਜੀ 7,95,000 ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ।
ਬਹੁਤ ਸਾਫ਼ ਟਰੈਕਟਰ ਹੈ ਬਈ। 23 ਮਾਡਲ, 7,95,000 ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਜੀ ਸੋਨਾਲੀਕਾ DI 60 Sikandra ਜੀ। JK ਦੇ ਟਾਇਰ ਨੇ ਜੀ, ਟਾਇਰ ਹੈਗੇ ਨੇ 50 ਪੈਸੇ। Side gear, power steering, double distributor, Sonalika International Sikandra ਜੀ। ਟੌਪ ਮਾਡਲ ਟਰੈਕਟਰ ਹੈ ਜੀ ਇਹ। 19 ਮਾਡਲ ਟਰੈਕਟਰ ਹੈ ਜੀ ਇਹ। 5,95,000 ਪ੍ਰਾਈਜ਼ ਹੈ ਜੀ। ਧਾਲੀਵਾਲ ਜਗਸੀਰ ਸਿੰਘ ਦੇ ਟਰੈਕਟਰ ਨੇ, ਜਗਸੀਰ ਸਿੰਘ ਸੀਰਾ ਜੀ, ਪਿੰਡ ਸੰਘੇੜਾ ਜੀ। ਲਓ ਤੁਹਾਨੂੰ ਦਿਖਾਉਣੇ ਆ ਸਵਰਾਜ 963 FE ਜੀ, 5 star, side gear, power steering, double distributor, MRF ਦੇ ਟਾਇਰ ਨੇ ਜੀ। ਪਿਛਲੇ ਦੇ ਹੈਗੇ ਨੇ 80 ਪੈਸੇ, ਮੂਹਰਲੇ ਘਸੇ ਹੋਏ ਨੇ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਹੈਵੀ ਬੰਪਰ ਹੈ ਜੀ। 20 ਮਾਡਲ ਟਰੈਕਟਰ ਹੈ ਜੀ, ਸਵਰਾਜ 963, 20 ਮਾਡਲ, 6,65,000 ਪ੍ਰਾਈਜ਼ ਹੈ ਜੀ ਇਹਦਾ। ਧਾਲੀਵਾਲ ਟਰੈਕਟਰ ਗੈਰੇਜਾਂ ਦੇ ਟਰੈਕਟਰ ਨੇ ਜੀ ਇਹ। ਜਗਸੀਰ ਸਿੰਘ ਸੀਰਾ ਸੰਘੇੜਾ ਜੀ, ਉਹਨਾਂ ਦੇ ਟਰੈਕਟਰ ਨੇ, ਉਹਨਾਂ ਦਾ ਤੁਹਾਡਾ ਮੋਬਾਈਲ ਨੰਬਰ ਵੀ ਬੋਲਾਂਗੇ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI ਜੀ। ਦੇਖੋ ਜੀ, MRF ਦੇ ਟਾਇਰ ਨੇ, ਪਿਛਲੇ JK ਸੋਨਾ ਦੇ ਨੇ, ਪਿਛਲੇ ਟਾਇਰ ਨਵੇਂ ਨੇ ਜੀ, ਮੂਹਰਲੇ ਥੋੜੇ ਘਸੇ ਹੋਏ ਨੇ ਜੀ। ਹੈਵੀ ਬੰਪਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। 13 ਮਾਡਲ ਟਰੈਕਟਰ ਹੈ ਜੀ ਇਹ। 4,75,000 ਇਹਦਾ ਪ੍ਰਾਈਜ਼ ਹੈ ਜੀ। ਪਿਛਲੇ ਟਾਇਰ ਬਿਲਕੁਲ ਨਵੇਂ ਨੇ ਜੀ। ਨਾਲ ਖੜਾ ਜੀ ਸੋਨਾਲੀਕਾ DI 55 ਜੀ, ਸੈਂਟਰ ਗੇਅਰ, ਨਾਨ ਪਾਵਰ ਜੀ, MRF ਦੇ ਟਾਇਰ ਨੇ ਜੀ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਜੀ। ਜਗਸੀਰ ਸਿੰਘ ਸੀਰਾ ਜੀ, ਸੰਘੇੜਾ ਪਿੰਡ ਜੀ, ਇਹਨਾਂ ਦੇ ਟਰੈਕਟਰ ਨੇ ਬਾਈ। ਇਹਨਾਂ ਨੂੰ ਥੋੜਾ ਮੋਬਾਈਲ ਨੰਬਰ ਵੀ ਅਸੀਂ ਬੋਲਾਂਗੇ। ਦੇਖੋ ਬਾਈ, ਸੀਰਾ ਸੰਘੇੜਾ ਦਾ ਟਰੈਕਟਰ ਮੈਸੀ 9500 ਜੀ, ਪਾਵਰ ਸਟੀਅਰਿੰਗ ਜੀ, ਸਾਈਡ ਗੇਅਰ, ਹੈਵੀ ਬੰਪਰ ਲੱਗਿਆ ਹੋਇਆ ਜੀ। ਮੂਹਰਲੇ ਟਾਇਰ ਨੇ 30 ਪੈਸੇ, ਪਿਛਲੇ ਹੈਗੇ ਨੇ 60 ਪੈਸੇ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਮੈਸੀ 9500 ਜੀ। ਇਹਦੀ ਕੰਡੀਸ਼ਨ ਚੈੱਕ ਕਰੋ ਜੀ, 17 ਮਾਡਲ ਟਰੈਕਟਰ ਹੈ ਜੀ। ਰੇਟ ਹੈ 4,85,000, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਨਾਲ ਖੜਾ ਜੀ ਅਰਜਨ ਅਲਟਰਾ 1 605 DI Mahindra ਜੀ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ, ਪਾਵਰ ਸਟੀਅਰਿੰਗ ਹੈ ਜੀ, ਸੈਂਟਰ ਗੇਅਰ, ਸਾਈਡ ਗੇਅਰ ਹੈ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ।
10 ਮਾਡਲ ਟਰੈਕਟਰ ਹੈ ਜੀ, 3,85,000 ਇਹਦਾ ਪ੍ਰਾਈਸ ਹੈ ਜੀ। ਟਾਇਰ ਹੈਗੇ ਨੇ ਜੀ ਇਹਨਾਂ ਦੇ 70 ਪੈਸੇ। ਨਾਲ ਖੜਾ ਮਹਿੰਦਰਾ 605 DI Arjan Novo ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ, 16 ਟਾਇਰ ਨੇ ਜੀ MRF ਦੇ, ਟਾਇਰ ਹੈਗੇ ਨੇ 80 ਪੈਸੇ। 22 ਮਾਡਲ ਟਰੈਕਟਰ ਹੈ ਜੀ, ਇਹ ਟੌਪ ਮਾਡਲ ਹੈ ਜੀ। 7,25,000 ਪ੍ਰਾਈਸ ਹੈ ਜੀ, ਪੰਜਾਬ ਨੰਬਰ ਹੈ ਜੀ। ਜਗਸੀਰ ਸਿੰਘ ਸੀ ਦਾ ਜੀ, ਧਾਲੀਵਾਲ ਟਰੈਕਟਰ ਗੈਰੇਜ ਜੀ। ਇਹਨਾਂ ਮੋਬਾਈਲ ਨੰਬਰ ਹੈ 98152 85869 ਜੀ, 98153 85869 ਜੀ। ਇੱਕ ਵਾਰੀ ਹੋਰ ਬੋਲ ਦਿੰਦੇ, 98152 85869 ਜੀ, 98153 85869 ਜੀ। ਬਰਨਾਲਾ ਰੋਡ, ਨੇੜੇ ਵਾਟਰ ਵਰਕਸ, ਸੰਘੇੜਾ, ਬਰਨਾਲਾ, ਪੰਜਾਬ ਜੀ। ਧਾਲੀਵਾਲ ਟਰੈਕਟਰ ਗੈਰੇਜ ਜੀ।